ਵਾਹਿਗੁਰੂ, ਵਾਹਿਗੁਰੂ। ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਦੀਨ ਦੁਨੀ ਦੇ ਮਾਲਕ, ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਦਸਾਂ ਗੁਰਾਂ ਸਾਹਿਬਾਨਾਂ ਦੀ ਜਗਦੀ ਜੋਤ, ਕਲਯੁਗ ਦੀ ਓਟ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਨਾਲ ਗਜਾਓ ਫਤਿਹ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਭਾਗਾਂ ਵਾਲੇ ਹਾਂ ਜੋ ਕਿ ਗੁਰਮਤਿ ਦੀਵਾਨਾਂ ਵਿੱਚ ਜੁੜ ਕਰਕੇ ਬੈਠੇ ਹਾਂ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਪਾਂ ਆਪਣੇ ਮੁਖੋਂ ਅਗਰ ਇੱਕ ਵਾਹਿਗੁਰੂ ਸ਼ਬਦ ਵੀ ਉਚਾਰਨ ਕਰ ਲਈਏ, ਸਾਡੀ ਜ਼ਿੰਦਗੀ ਉਸ ਰੱਬ ਦੇ ਲੇਖੇ ਲੱਗ ਜਾਂਦੀ ਹੈ। ਉਸ ਅਕਾਲ ਪੁਰਖ ਦੀ ਅਪਾਰ ਕਿਰਪਾ ਸਾਡੇ ਉੱਤੇ ਬਖਸ਼ਿਸ਼ ਹੋਏ, ਅਸੀਂ ਆਪਣੇ ਜੀਵਨ ਦੇ ਪਲ ਪਲ ਨੂੰ ਬਤੀਤ ਕਰੀਏ ਉਸ ਅਕਾਲ ਪੁਰਖ ਦੇ ਤਾਂਘ ਵਿੱਚ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ, ਉਸ ਅਕਾਲ ਪੁਰਖ ਦੀ ਉਸਤਤ ਵਿੱਚ। ਆਪਾਂ ਜਦੋਂ ਆਪਣਾ ਜੀਵਨ ਬਤੀਤ ਕਰਦੇ ਹਾਂ, ਸਾਡਾ ਜੀਵਨ ਸਫਲਾ ਹੋ ਜਾਂਦਾ। ਹਰ ਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਹਜ਼ੂਰੀ ਵਿੱਚ ਜੁੜ ਕਰਕੇ ਲੜੀਵਾਰ ਗੁਰਮਤਿ ਵਿਚਾਰ ਸਰਵਣ ਕਰਨੀ ਹੈ। ਪਿਛਲੀ ਵਾਰ ਆਪਾਂ ਵਿਚਾਰ ਕੀਤੀ ਸੀ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਸਾਹਿਬ ਕਹਿੰਦੇ ਨੇ, ਜੋ ਸਭਨਾ ਜੀਆਂ ਦਾ ਇੱਕ ਦਾਤਾ ਹੈ, ਜੋ ਇੱਕ ਅਕਾਲ ਪੁਰਖ ਹੈ, ਮੈਨੂੰ ਰੱਬ ਐਨੀ ਸ਼ਕਤੀ ਦੇਵੇ, ਗੁਰਾਂ ਮੈਨੂੰ ਐਨਾ ਪ੍ਰੇਮ ਦੇਣ, ਮੇਰੇ ਹਿਰਦੇ ਵਿੱਚ ਐਸੀ ਭਾਵਨਾ ਜਾਗ ਜਾਏ, ਉਸ ਇੱਕ ਦਾਤੇ ਨੂੰ ਮੈਂ ਕਦੀ ਵਿਸਾਰਾਂ ਨਾ। ਮੇਰੀ ਜ਼ਿੰਦਗੀ ਉਸ ਇੱਕ ਦਾਤੇ ਦੇ ਲੇਖੇ ਲੱਗ ਜਾਏ, ਮੈਂ ਆਪਣੇ ਜੀਵਨ ਦਾ ਪਲ ਪਲ ਉਸ ਦਾਤੇ ਦੇ ਪ੍ਰੇਮ ਵਿੱਚ, ਉਸ ਦਾਤੇ ਦੇ ਨਾਮ ਵਿੱਚ ਬਤੀਤ ਕਰਾਂ ਤੇ ਮੇਰੀ ਜ਼ਿੰਦਗੀ ਸਵਰਗੀ ਜੀਵਨ ਬਣ ਜਾਏ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੈ ਕੇ ਨਾਈ ਕਰੀ। ਕਹਿੰਦੇ ਨੇ, ਮੈਂ ਦੁਨੀਆ ਦੇ ਹਜ਼ਾਰਾਂ ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਾਂ, ਅੱਜ ਆਪਾਂ ਸਮਝਦੇ ਹਾਂ ਵੀ ਆਪਾਂ ਕਿਸੇ ਤੀਰਥ ਉੱਤੇ ਜਾ ਕਰਕੇ ਇਸ਼ਨਾਨ ਕਰ ਲਈਏ, ਕਿਸੇ ਗੁਰੂ ਘਰ ਜਾ ਕਰਕੇ ਸਰੋਵਰ ਵਿੱਚ ਇਸ਼ਨਾਨ ਕਰ ਲਈਏ, ਗੰਗਾ ਨਹਾ ਆਈਏ, ਯਮੁਨਾ ਨਹਾ ਆਈਏ ਤੇ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੈ ਕੇ ਨਾਈ ਕਰੀ। ਕਹਿੰਦੇ ਨੇ ਅਗਰ ਮੈਂ ਤੀਰਥਾਂ ਉੱਤੇ ਜਾ ਕਰਕੇ ਇਸ਼ਨਾਨ ਕਰ ਰਿਹਾ ਹਾਂ, ਮੇਰਾ ਤਨ ਤੇ ਸਾਫ਼ ਹੋ ਰਿਹਾ ਹੈ, ਪਰ ਮੇਰੇ ਮਨ ਉੱਤੇ ਜਿਹੜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਮੈਲ ਜੰਮੀ ਹੈ, ਉਸ ਅਕਾਲ ਪੁਰਖ ਦੇ ਭਾਣੇ ਨੂੰ ਨਾ ਮੰਨਣ ਦੀ ਜਿਹੜੀ ਮੇਰੀ ਬਿਰਤੀ ਹੈ, ਉਹਨੂੰ ਮੈਂ ਕਿਸ ਤਰ੍ਹਾਂ ਬਦਲਾਂ? ਆਪਾਂ ਅੱਜ ਵੇਖਦੇ ਹਾਂ, ਵੇਖੋ ਤੀਰਥਾਂ ਉੱਤੇ ਜਾਣਾ, ਤੀਰਥਾਂ ਦੇ ਦਰਸ਼ਨ ਕਰਨਾ ਬਹੁਤ ਚੰਗੀ ਗੱਲ ਹੈ। ਅੱਜ ਆਪਾਂ ਕਹੀਏ ਇਤਿਹਾਸਕ ਗੁਰ ਸਥਾਨਾਂ ਉੱਤੇ ਜਾਣਾ, ਅੰਮ੍ਰਿਤ ਸਰੋਵਰਾਂ ਦੇ ਜਲ ਨਾਲ ਇਸ਼ਨਾਨ ਕਰਨਾ ਬਹੁਤ ਚੰਗੀ ਗੱਲ ਹੈ, ਪਰ ਜਦੋਂ ਤੱਕ ਉਸ ਅਕਾਲ ਪੁਰਖ ਪ੍ਰਤੀ ਸਾਡੇ ਹਿਰਦੇ ਵਿੱਚ ਪ੍ਰੇਮ ਪੈਦਾ ਨਹੀਂ ਹੁੰਦਾ, ਜਦੋਂ ਤੱਕ ਉਸ ਅਕਾਲ ਪੁਰਖ ਦੀ ਤਾਂਘ ਸਾਡੇ ਮਨ ਵਿੱਚ ਨਹੀਂ ਵਸਦੀ, ਉਦੋਂ ਤੱਕ ਤੀਰਥਾਂ ਉੱਤੇ ਜਾ ਕਰਕੇ ਇਸ਼ਨਾਨ ਕਰਨ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਸਾਡੇ ਜੀਵਨ ਨੂੰ ਤਾਰਨ ਵਾਲਾ ਅਕਾਲ ਪੁਰਖ ਦਾ ਨਾਮ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਜਿਹੜਾ ਉਸ ਅਕਾਲ ਪੁਰਖ ਦਾ ਨਾਮ ਹੈ, ਉਹ ਸਾਨੂੰ ਦੁੱਖਾਂ ਤੋਂ ਦੂਰ ਲੈ ਕਰਕੇ ਜਾਂਦਾ। ਤੀਰਥਾਂ ਉੱਤੇ ਇਸ਼ਨਾਨ ਕਰਨ ਦੇ ਨਾਲ ਤਨ ਦੀ ਮੈਲ ਜ਼ਰੂਰ ਲਹਿੰਦੀ ਹੈ, ਪਰ ਆਪਾਂ ਐਸੇ ਕਾਰਜ ਕਰਨੇ ਨੇ, ਉਸ ਅਕਾਲ ਪੁਰਖ ਦੀ ਐਸੀ ਬੰਦਗੀ ਕਰਨੀ ਹੈ, ਮਨ ਦੀ ਮੈਲ ਵੀ ਸਾਡੀ ਲਹਿ ਜਾਏ। ਤਨ ਦੀ ਮੈਲ ਲਾਹੁਣ ਵਾਲੇ ਅਨੇਕਾਂ ਪਦਾਰਥ ਨੇ, ਮਨ ਦੀ ਮੈਲ ਉਤਾਰਨ ਵਾਲਾ ਸਿਰਫ ਉਸ ਪ੍ਰਭੂ ਦਾ ਨਾਮ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ, ਵੀ ਸਮਝ ਲਵਾਂ ਵੀ ਤੀਰਥਾਂ ਉੱਤੇ ਜਾਣ ਦੇ ਨਾਲ ਸਭ ਕੁਝ ਹੋ ਜਾਂਦਾ ਹੈ। ਵਿਣ ਭਾਣੈ ਕੇ ਨਾਈ ਕਰੀ, ਜੋ ਉਸ ਅਕਾਲ ਪੁਰਖ ਦੇ ਭਾਣੇ ਨੂੰ ਅਗਰ ਮੈਂ ਮੰਨ ਨਹੀਂ ਲੈਂਦਾ, ਉਸ ਅਕਾਲ ਪੁਰਖ ਦੇ ਭਾਣੇ ਨੂੰ ਜੇ ਮੈਂ ਮਨ ਵਿੱਚ ਵਸਾ ਨਹੀਂ ਲੈਂਦਾ, ਸਮਝ ਨਹੀਂ ਲੈਂਦਾ ਵੀ ਇਸ ਦੁਨੀਆ ਵਿੱਚ ਜੋ ਵੀ ਹੋ ਰਿਹਾ ਹੈ ਉਸ ਅਕਾਲ ਪੁਰਖ ਦੀ ਰਜ਼ਾ ਤੋਂ ਪਰੇ ਕੁਝ ਵੀ ਨਹੀਂ। ਇਸ ਦੁਨੀਆ ਵਿੱਚ ਜੋ ਵੀ ਹੁੰਦਾ ਹੈ, ਮੇਰੇ ਅੰਦਰ ਅਗਰ ਦੁੱਖ ਵੀ ਹੈ, ਅਗਰ ਜੀਵਨ ਵਿੱਚ ਕਿਤੇ ਨਾ ਕਿਤੇ ਮੇਰੇ ਜੀਵਨ ਵਿੱਚ ਕਿਤੇ ਨਾ ਕਿਤੇ ਡਗਾਵ ਹੈ, ਕਿਤੇ ਨਾ ਕਿਤੇ ਮੈਂ ਡਿੱਗ ਰਿਹਾ ਹਾਂ, ਤੇ ਤਾਂ ਵੀ ਰੱਬ ਦਾ ਭਾਣਾ ਹੈ। ਜਦੋਂ ਤੱਕ ਮਨ ਵਿੱਚ ਇਹ ਨਹੀਂ ਵਸਾ ਲੈਂਦੇ ਵੀ ਰੱਬ ਦੀ ਬੰਦਗੀ, ਰੱਬ ਦਾ ਭਾਣਾ ਹੀ ਮਨ ਨੂੰ ਨਿਰਮਲ ਕਰ ਸਕਦਾ ਹੈ, ਉਦੋਂ ਤੱਕ ਤੀਰਥਾਂ ਉੱਤੇ ਜਾ ਕਰਕੇ ਇਸ਼ਨਾਨ ਕਰਨ ਦੇ ਨਾਲ ਕੁਝ ਨਹੀਂ ਹੁੰਦਾ।
ਅੱਜ ਦੇ ਸਮੇਂ ਵਿੱਚ ਸਾਡੇ ਗੁਰਸਿੱਖਾਂ ਵਿੱਚ ਬਹੁਤ ਪ੍ਰਚਲਤਾ ਹੈ। ਆਪਾਂ ਕਹਿ ਦਿੰਨੇ ਆ ਵੀ ਫਲਾਣੇ ਗੁਰੂ ਘਰ ਜਾਈਏ, ਉੱਥੇ ਦੁੱਖ ਦੂਰ ਹੁੰਦੇ ਨੇ, ਫਲਾਣੇ ਗੁਰੂ ਘਰ ਜਾਈਏ, ਉੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਪਰ ਬੰਦਾ ਪੁੱਛਣ ਵਾਲਾ ਹੋਵੇ, ਭਾਈ ਜਿਹੜਾ ਤੇਰੇ ਪਿੰਡ ਦਾ ਗੁਰਦੁਆਰਾ ਹੈ, ਉਸ ਗੁਰਦੁਆਰੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਸੁਭਾਏਮਾਨ ਨੇ, ਉਹ ਗੁਰੂ ਦੇ ਵਿੱਚ ਵੀ ਓਨੀ ਹੀ ਸ਼ਕਤੀ ਹੈ ਜੋ ਗੁਰੂ ਇਤਿਹਾਸਕ ਸਥਾਨਾਂ ਉੱਤੇ ਨੇ। ਅਗਰ ਆਪਾਂ ਇਸ ਚੀਜ਼ ਨੂੰ ਵੇਖੀਏ ਵੀ ਕਦੀ ਮੈਂ ਪਿੰਡ ਦੇ ਗੁਰਦੁਆਰੇ ਤੇ ਗਿਆ ਨਹੀਂ, ਕਦੀ ਮੈਂ ਜਪਜੀ ਸਾਹਿਬ ਦਾ ਪਾਠ ਤੇ ਕੀਤਾ ਨਹੀਂ, ਕਦੀ ਮੈਂ ਮੁਖੋਂ ਵਾਹਿਗੁਰੂ ਤੇ ਉਚਾਰਿਆ ਨਹੀਂ, ਪਰ ਮੈਂ ਹਰ ਮਹੀਨੇ ਹਰਿਮੰਦਰ ਸਾਹਿਬ ਜ਼ਰੂਰ ਜਾਂਦਾ, ਤੇ ਸਾਡਾ ਮਨ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਹਾਲੇ ਨਹੀਂ ਆਇਆ। ਅਸੀਂ ਹਾਲੇ ਭਟਕ ਹੀ ਰਹੇ ਹਾਂ ਵੀ ਫਲਾਣੀ ਜਗ੍ਹਾ ਤੇ ਜਾ ਕਰਕੇ ਬੜਾ ਕੁਝ ਪ੍ਰਾਪਤ ਹੋ ਸਕਦਾ ਹੈ। ਹਾਂ, ਉਹ ਰਾਮਦਾਸ ਦਾ ਦਰ ਸਾਨੂੰ ਬਹੁਤ ਕੁਝ ਦਿੰਦਾ। ਹਾਂ, ਉਸ ਰਾਮਦਾਸ ਦੇ ਦਰ ਤੋਂ ਦੁਨੀਆ ਦੇ ਦੁੱਖ ਦੂਰ ਹੋ ਜਾਂਦੇ ਨੇ, ਪਰ ਜਦੋਂ ਤੱਕ ਉਸ ਰਾਮਦਾਸ ਦੇ ਨਾਮ ਨੂੰ ਉਚਾਰਨਾ ਸ਼ੁਰੂ ਨਹੀਂ ਕਰਾਂਗੇ, ਜਦੋਂ ਤੱਕ ਉਸ ਰੱਬ ਦੀ ਬੰਦਗੀ ਕਰਨਾ ਸ਼ੁਰੂ ਨਹੀਂ ਕਰਾਂਗੇ, ਦੁਨੀਆ ਦੇ ਕਿਸੇ ਵੀ ਤੀਰਥ ਉੱਤੇ ਚਲੇ ਜਾਈਏ, ਹਜ ਕਰ ਆਈਏ, ਯਾਤਰਾਵਾਂ ਕਰ ਆਈਏ, ਹਜ਼ੂਰ ਸਾਹਿਬ ਜਾ ਆਈਏ, ਦੁਨੀਆ ਦੇ ਕਿਸੇ ਵੀ ਜਗ੍ਹਾ ਗਿਰਜਾ ਘਰਾਂ ਵਿੱਚ ਜਾਈਏ, ਜਦੋਂ ਤੱਕ ਰੱਬ ਦਾ ਨਾਮ ਸਾਡੇ ਮਨ ਵਿੱਚ ਚੇਤੇ ਨਹੀਂ, ਜਦੋਂ ਤੱਕ ਉਸ ਰੱਬ ਦਾ ਨਾਮ ਮੇਰੇ ਹਿਰਦੇ ਵਿੱਚ ਨਹੀਂ ਹੋਇਆ, ਉਪਜਿਆ ਨਹੀਂ, ਜਦੋਂ ਤੱਕ ਮੇਰੇ ਮਨ ਵਿੱਚ ਪ੍ਰੀਤਮ ਪ੍ਰਤੀ ਪ੍ਰੇਮ ਪੈਦਾ ਨਹੀਂ ਹੋਇਆ, ਦੁਨੀਆ ਦੇ ਸਭ ਤੀਰਥ ਵਿਅਰਥੇ ਚਲੇ ਜਾਂਦੇ। ਅੱਜ ਆਪਾਂ ਸਮਝ ਲੈਂਦੇ ਹਾਂ ਵੀ ਜਾ ਕੇ ਇਸ਼ਨਾਨ ਕਰ ਲਵਾਂਗੇ ਤੇ ਜੀਵਨ ਸਫਲਾ ਹੋ ਜਾਏਗਾ। ਅੱਜ ਸਾਨੂੰ ਕਿਹਾ ਜਾਂਦਾ ਹੈ ਦੁੱਖ ਭੰਜਨ ਤੇਰਾ ਨਾਮ ਜੀ। ਬਾਹਰ ਅਸੀਂ ਦੁੱਖ ਭੰਜਨੀ ਬੇਰੀ ਵੱਲ ਵੇਖਦੇ ਹਾਂ। ਵੇਖੋ, ਬੇਰੀ ਗੁਰ ਇਤਿਹਾਸ ਗੁਰਮਤਿ ਮਰਿਆਦਾ ਦੇ ਵਿੱਚ ਬੇਰੀਆਂ ਪੂਜਣਾ ਨਹੀਂ, ਗੁਰਮਤਿ ਮਰਿਆਦਾ ਦੇ ਵਿੱਚ ਕਿਸੇ ਦੀਵਾਰਾਂ ਨੂੰ ਪੂਜਣਾ ਨਹੀਂ, ਗੁਰਮਤਿ ਮਰਿਆਦਾ ਦੇ ਵਿੱਚ ਜੁੱਤੀਆਂ ਪੂਜਣਾ ਨਹੀਂ। ਗੁਰਮਤਿ ਮਰਿਆਦਾ ਹੈ ਰੱਬ ਦੀ ਉਪਾਸਨਾ ਕਰਨਾ, ਗੁਰਮਤਿ ਮਰਿਆਦਾ ਹੈ ਗਿਆਨ ਦੀ ਉਪਾਸਨਾ ਕਰਨਾ। ਬਾਣੀ ਕਹਿੰਦੀ ਹੈ ਦੁੱਖ ਭੰਜਨ ਤੇਰਾ ਨਾਮ ਜੀ। ਦੁਨੀਆ ਦੀ ਕੋਈ ਸ਼ਕਤੀ ਦੁੱਖ ਭੰਜਨ ਨਹੀਂ। ਅਗਰ ਦੁੱਖ ਭੰਜਨ ਕੁਛ ਹੈ ਤੇ ਸਿਰਫ ਉਸ ਅਕਾਲ ਪੁਰਖ ਦਾ ਨਾਮ ਹੈ। ਜਦੋਂ ਤੱਕ ਉਸ ਅਕਾਲ ਪੁਰਖ ਦਾ ਨਾਮ ਮੇਰੇ ਹਿਰਦੇ ਵਿੱਚ ਨਹੀਂ ਵਸ ਜਾਂਦਾ, ਜਦੋਂ ਤੱਕ ਉਸ ਅਕਾਲ ਪੁਰਖ ਦੇ ਨਾਮ ਵਿੱਚ ਮੈਂ ਰੰਗ ਨਹੀਂ ਜਾਂਦਾ, ਉਹਦੇ ਰੰਗ ਵਿੱਚ ਜਦੋਂ ਤੱਕ ਰੰਗੇ ਨਹੀਂ ਜਾਵਾਂਗੇ, ਦੁਨੀਆ ਦੇ ਅਨੇਕਾਂ ਕਾਰਜ ਕਰ ਲਈਏ, ਕੁਛ ਵੀ ਪ੍ਰਾਪਤ ਨਹੀਂ ਹੋਏਗਾ। ਅਖਬਾਰ ਵਿੱਚ ਇੱਕ ਵਾਰ ਇੱਕ ਵਿਦਵਾਨ ਨੇ ਲਿਖਿਆ, ਦਾਸ ਨੇ ਪੜ੍ਹਿਆ। ਵਿਦਵਾਨ ਲਿਖਦਾ ਹੈ, ਗੁਰੂ ਘਰਾਂ ਵਿੱਚ ਜਾਣ ਵਾਲੇ ਆਪਣੇ ਘਰ ਹਜ਼ਾਰਾਂ ਰੁਪਏ ਦਾ ਖਰਚਾ ਕਰਕੇ ਅਖੰਡ ਪਾਠ ਧਰਾਉਣ ਵਾਲੇ ਜਦੋਂ ਕਿਸੇ ਗਰੀਬ ਦੀ ਕਿਰਤ ਕਮਾਈ, ਖੂਨ ਕਮਾਈ, ਖੂਨ ਪਸੀਨੇ ਦੀ ਕਮਾਈ ਚੋਂ ਹੱਕ ਉਹਦਾ ਮਾਰਦੇ ਨੇ ਤੇ ਉਹਨਾਂ ਦੇ ਪਾਠ ਕਰਾਏ ਕਿੱਥੋਂ ਤੱਕ ਸਫਲੇ ਹੁੰਦੇ ਨੇ? ਅਗਰ ਆਪਾਂ ਵੇਖ ਲਈਏ ਵੀ ਮੈਂ ਤੀਰਥਾਂ ਉੱਤੇ ਜਾਂਦਾ ਹਾਂ, ਮੈਂ ਰੋਜ਼ ਹਰ ਸਾਲ ਹਰ ਮਹੀਨੇ ਆਪਣੇ ਘਰ ਸੁਖਮਨੀ ਸਾਹਿਬ ਦਾ ਪਾਠ ਕਰਾਉਂਦਾ ਹਾਂ, ਪਰ ਮੇਰੇ ਮਨ ਹਾਲੇ ਤੱਕ ਨਿਰਮਲ ਨਹੀਂ ਹੋਇਆ। ਤੇ ਹਿਰਦੇ ਦੀ ਗਹਿਰਾਈ ਤੋਂ ਦੱਸਿਆ ਜੇ, ਕੀ ਤੁਹਾਡੇ ਪਾਠ ਕੀਤੇ ਸਫਲੇ ਨੇ? ਕੀ ਆਪਣੇ ਘਰ ਸੁਖਮਨੀ ਸਾਹਿਬ ਕਰਾਇਆ ਸਫਲਾ ਹੈ? ਆਪਾਂ ਜਦੋਂ ਤੱਕ ਰੱਬ ਦੇ ਨਾਮ ਵਿੱਚ ਰੰਗੇ ਨਹੀਂ ਜਾਵਾਂਗੇ, ਜਦੋਂ ਤੱਕ ਸਾਡਾ ਹਿਰਦੇ ਉਸ ਅਕਾਲ ਪੁਰਖ ਦੀ ਤਾਂਘ ਵਿੱਚ ਨਹੀਂ ਰੰਗਿਆ ਜਾਏਗਾ, ਉਦੋਂ ਤੱਕ ਕਿਸੇ ਵੀ ਚੀਜ਼ ਨੂੰ ਕਰਨ ਦਾ ਕੋਈ ਫਾਇਦਾ ਨਹੀਂ ਹੋਏਗਾ ਭਾਈ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਨਹੀਂ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਕਹਿੰਦੇ ਨੇ ਇਸ ਦੁਨੀਆ ਉੱਤੇ ਜਿੰਨੇ ਵੀ ਪਦਾਰਥ ਤੂੰ ਵੇਖ ਰਿਹਾ, ਇਸ ਦੁਨੀਆ ਉੱਤੇ ਜਿੰਨੇ ਵੀ ਪਦਾਰਥ ਤੂੰ ਵੇਖਦਾ ਹੈ, ਜੇਤੀ ਸਿਰਠ ਉਪਾਈ ਵੇਖਾਂ, ਜੋ ਕੁਝ ਵੀ ਵੇਖ ਰਿਹਾ ਰੱਬ ਨੇ ਉਪਜਿਆ ਹੋਇਆ ਹੈ। ਵਿਣ ਕਰਮਾ ਕੇ ਮਿਲੈ ਲਈ, ਕਹਿੰਦੇ ਨੇ ਕੁਝ ਕਰਮਾਂ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦਾ। ਆਪਾਂ ਅੱਜ ਕਹਿ ਦਿੰਦੇ ਹਾਂ ਰੱਬ ਨੇ ਮੈਨੂੰ ਦਿੱਤਾ ਹੀ ਕੀ, ਰੱਬ ਨੇ ਮੈਨੂੰ ਦਿੱਤਾ ਹੀ ਕੀ। ਅੱਜ ਸਾਡੇ ਮਨ ਵਿੱਚ ਬਹੁਤ ਵਾਰ ਖਿਆਲ ਆਉਂਦਾ ਹੈ ਵੀ ਮੈਂ ਗੁਰੂ ਘਰ ਜਾਂਦਾ ਹਾਂ, ਮੈਂ ਰੋਜ਼ ਪਾਠ ਕਰਦਾ ਹਾਂ, ਮੈਂ ਫਲਾਣੀ ਚੀਜ਼ ਕਰਦਾ ਹਾਂ, ਮੈਂ ਢਮਕਾਣੀ ਚੀਜ਼ ਕਰਦਾ ਹਾਂ, ਮੈਨੂੰ ਰੱਬ ਨੇ ਦਿੱਤਾ ਹੀ ਕੀ। ਪਰ ਆਪਣੇ ਵੱਲ ਝਾਤੀ ਮਾਰੀਏ, ਤੁਹਾਡੇ ਕੋਲ ਵੇਖਣ ਵਾਸਤੇ ਅੱਖਾਂ ਨੇ, ਤੁਹਾਡੇ ਕੋਲ ਕੰਮ ਕਰਨ ਵਾਸਤੇ ਹੱਥ ਨੇ, ਤੁਹਾਡੇ ਕੋਲ ਚੱਲਣ ਫਿਰਨ ਵਾਸਤੇ ਪੈਰ ਨੇ, ਤੁਸੀਂ ਬੋਲ ਸਕਦੇ ਹੋ, ਸੁਣ ਸਕਦੇ ਹੋ, ਤੁਹਾਡੇ ਕੋਲ ਸਾਹ ਲੈਣ ਵਾਸਤੇ ਹਵਾ ਹੈ। ਇਹ ਕਰਮਾਂ ਤੋਂ ਬਿਨਾਂ ਨਹੀਂ ਮਿਲਦਾ। ਰੱਬ ਦੀ ਸਾਡੇ ਉੱਤੇ ਤਰਸ ਹੈ ਵੀ ਅਸੀਂ ਇਸ ਦੁਨੀਆ ਵਿੱਚ, ਇਸ ਪਾਪੀ ਦੁਨੀਆ ਵਿੱਚ ਸਾਡੇ ਵਿੱਚ ਇੰਨਾ ਰੰਗ ਹੈ ਵੀ ਅਸੀਂ ਰੋਜ਼ ਗੁਰਦੁਆਰਾ ਸਾਹਿਬ ਆਉਂਦੇ ਹਾਂ। ਰੱਬ ਦੀ ਸਾਡੇ ਉੱਤੇ ਨਜ਼ਰ ਹੈ ਵੀ ਸਾਡੇ ਵਿੱਚ ਹੱਥ ਪੈਰ ਨੇ, ਅਸੀਂ ਹੱਥਾਂ ਪੈਰਾਂ ਦੇ ਨਾਲ ਕੰਮ ਕਰ ਸਕਦੇ ਹਾਂ। ਸਾਡੇ ਉੱਤੇ ਰੱਬ ਦੀ ਨਜ਼ਰ ਹੈ, ਅਸੀਂ ਅੱਖਾਂ ਦੇ ਨਾਲ ਵੇਖ ਸਕਦੇ ਹਾਂ। ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਇੱਕ ਬਹੁਤ ਹੀ ਸੋਹਣੇ ਰਾਗੀ ਸਾਹਿਬਾਨ ਨੇ, ਉਹਨਾਂ ਦਾ ਨਾਮ ਅਮਰੀਕ ਸਿੰਘ ਹੈ।
ਉਹਨਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ। ਉਹ ਕਹਿੰਦੇ ਨੇ, ਮੈਂ ਆਪਣੇ ਜੀਵਨ ਵਿੱਚ ਬਹੁਤ ਕੁਝ ਕੀਤਾ, ਮੈਂ ਬਾਣੀ ਕੰਠ ਕੀਤੀ, ਸੁਣ ਸੁਣ ਕਰਕੇ ਕੀਤੀ, ਮੈਂ ਕੀਰਤਨ ਕੀਤਾ, ਕੀਰਤਨ ਕਰਨਾ ਸਿੱਖਿਆ, ਮੇਰੇ ਉੱਤੇ ਰੱਬ ਦੀ ਅਪਾਰ ਕਿਰਪਾ ਹੈ, ਪਰ ਮੈਨੂੰ ਜ਼ਿੰਦਗੀ ਵਿੱਚ ਇੱਕ ਦੁੱਖ ਹਮੇਸ਼ਾ ਸਤਾਉਂਦਾ ਰਹਿੰਦਾ ਹੈ ਕਿ ਮੈਂ ਅਕਾਲ ਪੁਰਖ ਦੀ ਉਪਾਸਨਾ ਜਿੰਨੀ ਮਰਜ਼ੀ ਕਰਾਂ, ਮੈਂ ਕਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕਰ ਸਕਦਾ। ਵੇਖੋ ਮਨ ਵਿੱਚ ਕਿੰਨਾ ਪ੍ਰੇਮ ਹੈ। ਅੱਖਾਂ ਦੀ ਰੋਸ਼ਨੀ ਨਹੀਂ ਹੈ, ਗੁਰੂ ਘਰ ਦੇ ਸੋਹਣੇ ਕੀਰਤਨੀਏ ਨੇ, ਪਰ ਮਨ ਵਿੱਚ ਵਿਰਾਗ ਹੈ ਵੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕਰ ਸਕਦਾ। ਅੱਜ ਆਪਾਂ ਵੇਖਦੇ ਹਾਂ ਸਾਡੇ ਕੋਲ ਸਿਰ ਉੱਤੇ ਛੱਤ ਹੈ, ਦੁਨੀਆ ਉੱਤੇ ਐਸੇ ਜੀਵ ਨੇ ਜਿਨ੍ਹਾਂ ਨੂੰ ਸੌਣ ਵਾਸਤੇ ਸਿਰ ਉੱਤੇ ਛੱਤ ਵੀ ਨਹੀਂ ਮਿਲਦੀ। ਅੱਜ ਅਸੀਂ ਬੜਾ ਸੋਹਣਾ ਪ੍ਰਸ਼ਾਦਾ ਘਰ ਵਿੱਚ ਬਹਿ ਕਰਕੇ ਛਕਦੇ ਹਾਂ, ਰੱਬ ਦੀ ਸਾਡੇ ਉੱਤੇ ਕਿਰਪਾ ਹੈ। ਦੁਨੀਆ ਉੱਤੇ ਜੀਵ ਐਸੇ ਨੇ ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਵੀ ਨਹੀਂ ਜੁੜਦੀ। ਰੱਬ ਦੀ ਨਜ਼ਰ ਹੈ, ਉਹਦੀ ਜਿਹੜੀ ਨਜ਼ਰ ਹੈ ਉਹਦੇ ਸਿਰਫ ਇੱਕ ਨਜ਼ਰ ਦਾ ਸਵਾਲ ਹੈ ਤੇ ਸਾਡੀ ਜ਼ਿੰਦਗੀ ਬਦਲ ਜਾਂਦੀ। ਅੱਜ ਆਪਾਂ ਵੇਖੀਏ ਸਾਡੇ ਘਰਾਂ ਵਿੱਚ ਸਾਡੇ ਬੱਚਿਆਂ ਉੱਤੇ ਜੇ ਰੱਬ ਦੀ ਨਜ਼ਰ ਆ ਜਾਵੇ ਨਾ ਜੀ, ਨਜ਼ਰ ਆ ਜਾਵੇ। ਵਿਦਵਾਨ ਕਹਿੰਦੇ ਨੇ ਜਿਸ ਘਰ ਵਿੱਚ ਬੰਦਗੀ ਵਾਲਾ ਬੱਚਾ ਪੈਦਾ ਹੁੰਦਾ ਹੈ, ਜਿਸ ਘਰ ਵਿੱਚ ਬੱਚੇ ਬੰਦਗੀ ਕਰਦੇ ਨੇ, ਉਸ ਘਰ ਦੀਆਂ 8 ਕੁੱਲਾਂ ਤਰ ਜਾਂਦੀਆਂ ਨੇ। ਜਿਸ ਘਰ ਵਿੱਚ ਬੱਚੇ ਬੰਦਗੀ ਕਰਦੇ ਨੇ, ਉਸ ਘਰ ਦੀਆਂ 8 ਕੁੱਲਾਂ ਤਰ ਜਾਂਦੀਆਂ ਨੇ। 4 ਕੁੱਲਾਂ ਦਾਦਿਆਂ ਦੀ ਤਰਦੀਆਂ ਨੇ, 4 ਕੁੱਲਾਂ ਨਾਨਕਿਆਂ ਦੀ ਤਰਦੀਆਂ। ਇਹ ਰੱਬ ਦੀ ਨਜ਼ਰ ਦਾ ਖੇਡ ਹੈ। ਅੱਜ ਆਪਾਂ ਵੇਖਦੇ ਹਾਂ ਮਨ ਉੱਤੇ ਬਹੁਤ ਸ਼ਿਕਣ ਆ ਜਾਂਦਾ ਹੈ ਵੀ ਰੱਬ ਮੇਰੇ ਨਾਲ ਹੀ ਮਾੜਾ ਕਰਦਾ ਹੈ। ਅਸੀਂ ਆਪਣੇ ਜੀਵਨ ਵਿੱਚ ਬਹੁਤ ਵਾਰੀ ਵੇਖ ਲੈਂਦੇ, ਅਸੀਂ ਕਹਿ ਦਿੰਦੇ ਹਾਂ ਵੀ ਰੱਬ ਮੇਰੇ ਨਾਲ ਹੀ ਮਾੜਾ ਕਰਦਾ ਹੈ, ਰੱਬ ਨੂੰ ਮੇਰੇ ਨਾਲ ਹੀ ਵੈਰ ਹੈ, ਗਵਾਂਢੀਆਂ ਨੂੰ ਤੇ ਵੱਡੀ ਗੱਡੀ ਦਿੱਤੀ, ਮੈਨੂੰ ਨਹੀਂ ਰੱਬ ਨੇ ਦਿੱਤੀ। ਆਪਾਂ ਮਨ ਵਿੱਚ ਸੋਚ ਲੈਂਦੇ ਹਾਂ ਵੀ ਰੱਬ ਸਾਰਿਆਂ ਨਾਲ ਹੀ ਚੰਗਾ ਕਰਦਾ ਹੈ, ਪਤਾ ਨਹੀਂ ਮੇਰੇ ਨਾਲ ਹੀ ਕਿਉਂ ਮਾੜਾ ਕਰਦਾ ਹੈ। ਪਰ ਵਿਣ ਭਾਣੈ ਕੇ ਨਾਈ ਕਰੀ, ਉਸ ਰੱਬ ਦੇ ਭਾਣੇ ਤੋਂ ਬਿਨਾਂ ਜੀਵਨ ਵਿੱਚ ਕੁਝ ਵੀ ਨਹੀਂ। ਆਪਾਂ ਕੁਝ ਵੀ ਕਰ ਲਈਏ, ਜਦੋਂ ਤੱਕ ਆਪਾਂ ਇਹ ਸਮਝ ਨਹੀਂ ਲੈਂਦੇ ਜੋ ਕੁਝ ਹੋ ਰਿਹਾ ਰੱਬ ਦੀ ਕਿਰਪਾ ਦੇ ਨਾਲ। ਜਦੋਂ ਤੇ ਸਾਡੇ ਨਾਲ ਮਾੜਾ ਹੁੰਦਾ ਉਦੋਂ ਅਸੀਂ ਕਹਿ ਦਿੰਦੇ ਹਾਂ ਰੱਬ ਮੇਰੇ ਨਾਲ ਮਾੜਾ ਕਰਦਾ ਹੈ। ਜਦੋਂ ਅਸੀਂ ਕੋਈ ਵੱਡੀ ਗੱਲ ਕਰ ਲੈਂਦੇ ਹਾਂ, ਜਦੋਂ ਕੋਈ ਅਸੀਂ ਵੱਡੇ ਮੁਕਾਮ ਉੱਤੇ ਪਹੁੰਚਦੇ, ਉਦੋਂ ਅਸੀਂ ਕਹਿੰਦੇ ਮੈਂ ਕੀਤਾ ਹੈ, ਉਦੋਂ ਕੋਈ ਨਹੀਂ ਕਹਿੰਦਾ ਰੱਬ ਨੇ ਕੀਤਾ ਹੈ। ਇਹ ਜ਼ਿੰਦਗੀ ਦਾ ਫਲ ਹੈ। ਦੁੱਖ ਵੇਲੇ ਦੁਨੀਆ ਰੱਬ ਨੂੰ ਯਾਦ ਕਰਦੀ ਹੈ, ਪਰ ਸੁੱਖ ਵੇਲੇ ਜੋ ਰੱਬ ਦਾ ਨਾਮ ਉਚਾਰ ਲੈਂਦਾ ਉਹਦੇ ਜੀਵਨ ਵਿੱਚ ਦੁੱਖ ਆਉਂਦਾ ਹੀ ਨਹੀਂ। ਇਹ ਰੱਬ ਦੀ ਬੰਦਗੀ ਦੀ ਤਾਕਤ ਹੈ, ਇਹ ਰੱਬ ਦੀ ਨਜ਼ਰ ਦੀ ਤਾਕਤ ਹੈ। ਉਸ ਰੱਬ ਦੀ ਨਜ਼ਰ ਸਾਡੇ ਉੱਤੇ ਹੋ ਜਾਏ, ਸਾਡੇ ਬੱਚੇ, ਸਾਡਾ ਪਰਿਵਾਰ ਗੁਰਮਤ ਦੇ ਨਾਲ ਜੁੜੇ, ਸਾਡਾ ਪਰਿਵਾਰ ਰੱਬ ਦੀ ਬੰਦਗੀ ਦੇ ਨਾਲ ਜੁੜੇ, ਸਾਡੇ ਉੱਤੇ ਰੱਬ ਦੀ ਇੰਨੀ ਨਜ਼ਰ ਹੋ ਜਾਵੇ, ਇੰਨੀ ਮਿਹਰ ਹੋ ਜਾਵੇ।
ਵਿਦਵਾਨ ਲਿਖਦੇ ਨੇ, ਦੁਨੀਆ ਵਿੱਚ ਢਾਈ ਮਾਵਾਂ ਗਿਣੀਆਂ ਗਈਆਂ ਨੇ। ਆਪ ਜੀ ਨਾਲ ਪਹਿਲਾਂ ਵੀ ਵਿਚਾਰ ਕੀਤੀ। ਦੁਨੀਆ ਵਿੱਚ ਢਾਈ ਮਾਵਾਂ ਗਿਣੀਆਂ ਗਈਆਂ ਨੇ। ਪਹਿਲੀ ਮਾਂ ਗਿਣੀ ਗਈ ਹੈ ਭਗਤ ਧਰੂ ਜੀ ਦੀ। ਭਗਤ ਧਰੂ ਜੀ ਦੀ ਮਾਂ ਭਗਤ ਧਰੂ ਜੀ ਦੇ ਨਾਲ ਬਹੁਤ ਲਗਾਵ ਕਰਦੀ ਸੀ। ਭਗਤ ਧਰੂ ਜੀ ਦੀ ਮਾਂ ਰੱਬ ਦੀ ਬੰਦਗੀ ਕਰਿਆ ਕਰਦੀ ਸੀ। ਭਗਤ ਧਰੂ ਜੀ ਦੀ ਸੌਤੇਲੀ ਮਾਂ ਦੇ ਪੁੱਤਰ ਨੂੰ ਜਦੋਂ ਰਾਜ ਪਾਠ ਮਿਲਿਆ, ਭਗਤ ਧਰੂ ਜੀ ਕਹਿੰਦੇ ਵੀ ਮਾਂ, ਮੈਨੂੰ ਰਾਜ ਪਾਠ ਕਿਵੇਂ ਮਿਲੇਗਾ? ਭਗਤ ਧਰੂ ਜੀ ਕਹਿੰਦੇ ਵੀ ਮੈਨੂੰ ਰਾਜ ਪਾਠ ਕਿਵੇਂ ਮਿਲੇਗਾ? ਤੇ ਉਹਨਾਂ ਦੀ ਮਾਂ ਕਹਿੰਦੀ ਹੈ ਵੀ ਧਰੂ ਜੀ, ਤੁਹਾਨੂੰ ਇਸ ਦੁਨਿਆਵੀ ਰਾਜ ਦੀ ਲੋੜ ਨਹੀਂ, ਤੂੰ ਰੱਬ ਦੀ ਬੰਦਗੀ ਕਰਿਆ ਕਰ, ਤੈਨੂੰ ਐਸਾ ਦੁਨੀਆ ਦਾ ਰਾਜ ਮਿਲ ਜਾਏਗਾ ਜੋ ਰਾਜ ਤੈਨੂੰ ਸੱਚਖੰਡ ਦੇ ਰਾਜ ਵਿੱਚ ਮਿਲੇਗਾ। ਉਹ ਰਾਜ ਜੋ ਰੱਬ ਦੀ ਬੰਦਗੀ ਦੇ ਨਾਲ ਮਿਲੇਗਾ, ਉਸ ਰਾਜ ਸਾਹਮਣੇ ਦੁਨੀਆ ਦਾ ਹਰ ਇੱਕ ਰਾਜ ਫਿੱਕਾ। ਭਗਤ ਧਰੂ ਜੀ ਨੂੰ ਸਿੱਧਾ ਬਾਣੀ ਦੇ ਨਾਲ ਜੋੜਿਆ। ਆਪ ਮਾਂ ਰੱਬ ਦੇ ਨਾਲ ਜੁੜੀ ਸੀ। ਮਾਂ ਨੇ ਬੱਚੇ ਨੂੰ ਰੱਬ ਦੇ ਨਾਲ ਸਿੱਧਾ ਜੋੜ ਦਿੱਤਾ। ਪਹਿਲੀ ਬੰਦਗੀ ਉਸ ਮਾਂ ਦੀ ਗਿਣੀ ਗਈ। ਅੱਜ ਆਪਾਂ ਬਾਣੀ ਵੀ ਪੜ੍ਹਦੇ ਹਾਂ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਥੋੜਾ ਥੋੜਾ ਦੁਹਰਾਇਆ ਜੇ ਪਿੱਛੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ। ਕੈਸੀ ਬੰਦਗੀ ਹੈ, ਸੋਚੋ। ਮਾਂ ਨੇ ਬੱਚੇ ਨੂੰ ਕਿੰਨੇ ਸੋਹਣੇ ਢੰਗ ਦੇ ਨਾਲ ਰੱਬ ਦੇ ਨਾਲ ਜੋੜਿਆ ਹੈ। ਅੱਜ ਹਜ਼ਾਰਾਂ ਸਾਲਾਂ ਦੇ ਬਾਅਦ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਬੰਦਗੀ ਨੂੰ ਯਾਦ ਕਰਦੇ ਹਾਂ। ਇਹ ਮਾਵਾਂ ਦਾ ਫਰਜ਼ ਹੈ। ਪਹਿਲੀ ਮਾਂ ਗਿਣੀ ਗਈ ਭਗਤ ਧਰੂ ਜੀ ਦੀ। ਦੂਸਰੀ ਮਾਂ ਗਿਣੀ ਗਈ ਸ਼ੇਖ ਫਰੀਦ ਜੀ ਦੀ, ਬਾਬਾ ਫਰੀਦ ਜੀ ਦੀ। ਬਾਬਾ ਫਰੀਦ ਜੀ ਲਿਖਦੇ ਨੇ ਵੀ ਖੰਡ ਦੇ ਬਹੁਤ ਸ਼ੌਕੀਨ ਹੋਇਆ ਕਰਦੇ ਸੀ। ਵਿਦਵਾਨਾਂ ਨੇ 36 ਪਦਾਰਥ ਗਿਣੇ ਨੇ, 36 ਪਦਾਰਥ। ਅੱਜ ਦੇ ਸਮੇਂ ਵਿੱਚ ਤੇ 3600 ਪਦਾਰਥ ਵੀ ਗਿਣਿਆ ਜਾ ਸਕਦਾ ਹੈ। ਅੱਜ ਤੇ ਇੱਕ ਪਦਾਰਥ ਦੇ ਨਾਲ ਕਿੰਨੇ ਪਦਾਰਥ ਬਣ ਜਾਂਦੇ ਨੇ, ਪਰ ਪੁਰਾਣੇ ਸਮੇਂ ਵਿੱਚ ਵਿਦਵਾਨਾਂ ਨੇ 36 ਪਦਾਰਥ ਗਿਣਿਆ। ਭਗਤ ਫਰੀਦ ਜੀ ਨੂੰ, ਬਾਬਾ ਫਰੀਦ ਜੀ ਨੂੰ ਖੰਡ ਦੇ ਨਾਲ ਬਹੁਤ ਲਗਾਵ ਸੀ। ਉਹਨਾਂ ਦੀ ਮਾਂ ਕਿਹਾ ਕਰਦੀ ਸੀ ਵੀ ਰੱਬ ਦੀ ਬੰਦਗੀ ਕਰਿਆ ਕਰ। ਬਾਬਾ ਫਰੀਦ ਜੀ ਨੇ ਕਹਿਣਾ, ਰੱਬ ਦੀ ਬੰਦਗੀ ਦੇ ਨਾਲ ਕੀ ਮਿਲਦਾ ਹੈ? ਉਹਨਾਂ ਦੀ ਮਾਂ ਨੇ ਕਹਿਣਾ, ਰੱਬ ਪਰ ਰੱਬ ਦੇ ਨਾਲ ਜੋੜਿਆ। ਅੱਜ ਆਪਾਂ ਸ਼ੇਖ ਫਰੀਦ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਨਮਨ ਕਰਦੇ, ਆਪ ਜੀ ਸ਼ੇਖ ਫਰੀਦ ਜੀ ਨੂੰ ਵੀ ਨਮਨ ਕਰਦੇ ਹੋ। ਇਹ ਰੱਬ ਦੀ ਬੰਦਗੀ ਦੀ ਤਾਕਤ ਹੈ। ਦੋ ਮਾਵਾਂ ਗਿਣੀਆਂ ਗਈਆਂ। ਫਿਰ ਇੱਕ ਮਾਂ ਗਿਣੀ ਗਈ ਅੱਧੀ ਮਾਂ। ਵੈਸੀਆਂ ਮਾਵਾਂ ਬਹੁਤ ਨੇ, ਅੱਧੀਆਂ ਮਾਵਾਂ ਦੁਨੀਆ ਤੇ ਬਹੁਤ ਨੇ। ਉਹ ਗਿਣੀ ਗਈ ਰਾਜੇ ਭਰਥਰੀ ਦੀ ਮਾਂ। ਰਾਜੇ ਭਰਥਰੀ ਦੀ ਮਾਂ ਨੇ ਰਾਜੇ ਭਰਥਰੀ ਨੂੰ ਰਾਜ ਭਾਗ ਛਡਾ ਕਰਕੇ।
ਤੇ ਨਹੀਂ, ਫਿਰ ਬਾਅਦ 'ਚ ਫਿਰ ਮੈਂ ਆਪੇ ਆਪਾਂ ਕਰਾਂ।